ਮੇਰੇ ਕੋਲ, ਯਕੀਨ ਮੰਨਿਓ, ਵੀਡੀਓ ਦੇ ਵਿੱਚ ਮੇਰੇ ਕੋਲ ਲੋਕ ਇੱਥੇ ਆ ਮੈਨੂੰ ਕਹਿੰਦੇ ਨੇ ਕਿ ਮੇਰੇ ਸਿਰ ਤੇ ਹੱਥ ਰੱਖ ਦਿਓ, ਦਵਾਈ ਦੀ ਲੋੜ ਨਹੀਂ, ਮੈਂ ਠੀਕ ਹੋ ਜਾਊਂਗਾ। ਹੁਣ ਜੇ ਮੈਂ ਇੱਥੇ ਹੱਥ ਰੱਖਣੇ ਸਿਰ ਤੇ ਸ਼ੁਰੂ ਕਰਦਾ ਤੇ 10 ਦਿਨ ਬਾਅਦ ਮੇਰੀ ਟੀਮ ਕਵੇ ਕਿ ਲਓ ਜੀ, ਅਨਮੋਲ ਬਾਬਾ ਜੀ ਨੇ ਸਿਰ ਤੇ ਹੱਥ ਰੱਖਿਆ ਸੀ, ਮਰੀਜ਼ ਠੀਕ ਹੋ ਗਿਆ, ਤੇ ਹੋ ਗਿਆ ਮੇਰਾ ਧੰਦਾ ਸ਼ੁਰੂ ਫਿਰ ਤਾਂ। ਉਹਨਾਂ ਦਾ ਸੁਸਾਈਡ ਕੈਂਸਲ ਕਰਾ ਕੇ ਭੇਜਿਆ ਮੈਂ। ਮੈਂ ਨਹੀਂ। ਇਸ NGO ਦਾ ਜਾਂ ਸੇਵਾ ਦਾ ਤੁਹਾਨੂੰ ਮੈਂ ਅੱਜ ਸਭ ਤੋਂ ਵੱਡਾ ਜਿਹੜਾ ਸੇਵਾਦਾਰ ਮਿਲਵਾਉਣ ਲੱਗਾ। ਕੋਈ ਪੈਸਿਆਂ ਦੀ ਸੇਵਾ ਵਾਲਾ ਨਹੀਂ, ਕੋਈ ਇੱਥੇ ਟੀਮ ਮੈਂਬਰ ਦੀ ਸੇਵਾ ਵਾਲਾ ਸੇਵਾਦਾਰ ਨਹੀਂ, ਪਰ ਇਹ ਉਹ ਸੇਵਾਦਾਰ ਹੈ ਜਿਹੜਾ ਮਹੱਲੇ ਦੇ ਵਿੱਚ ਐਟਲੀਸਟ ਇੱਕ ਸੋਨੂ ਭਾਜੀ, ਇੱਕ ਸੋਨੂ ਭਾਜੀ ਹਰ ਮਹੱਲੇ ਗਲੀ ਦੇ ਵਿੱਚ ਹੋਣੇ ਚਾਹੀਦੇ ਨੇ। ਇਹ ਉਹ ਸੋਨੂ ਭਾਜੀ ਨੇ ਜਿਹੜੇ, ਮਤਲਬ ਮੈਂ ਉਹ ਸੋਨੂ ਭਾਜੀ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਕਿ ਹਰ ਕਲੇਸ਼ੀ ਇੱਕ ਗੁਆਂਢੀ ਹੁੰਦਾ, ਨਹੀਂ, ਇਹ ਉਹ ਸੋਨੂ ਭਾਜੀ ਨੇ ਜਿਹੜੇ ਹੁਣ ਤੱਕ ਚਾਰ ਪੰਜ ਮਰੀਜ਼ ਸਾਡੇ ਕੋਲ ਲਿਆ ਚੁੱਕੇ ਨੇ। ਇਹ ਬੜੀ ਵੱਡੀ ਸੇਵਾ ਕਰ ਰਹੇ ਨੇ, ਇਹ ਵਿਚੋਲੇ ਦੀ ਸੇਵਾ ਕਰ ਰਹੇ ਨੇ। ਮਤਲਬ ਇਹਨਾਂ ਦੇ ਮਹੱਲੇ 'ਚ, ਆਂਢ ਗੁਆਂਢ 'ਚ ਕੋਈ ਵੀ ਮਰੀਜ਼ ਹੁੰਦਾ ਹੈ, ਜਿਹਨੂੰ ਕੋਈ ਮੈਡੀਕਲੀ ਤਕਲੀਫ ਹੁੰਦੀ ਹੈ, ਇਲਾਜ ਨਹੀਂ ਕਰਾ ਸਕਦੇ ਪੈਸਿਆਂ ਕਰਕੇ, ਇਹ ਇੱਥੇ ਲਿਆਂਦੇ। ਇਹ ਵਾਲੀ ਜਿਹੜੀ ਸੇਵਾ ਹੈ, ਇਹਦੇ 'ਚ ਕੋਈ ਪੈਸਾ ਨਹੀਂ ਲੱਗਣਾ, ਇਹਦੇ 'ਚ ਕੋਈ ਤੁਹਾਡੀ ਮਿਹਨਤ ਨਹੀਂ ਲੱਗਣੀ, ਇਹਦੇ 'ਚ ਲੱਗਣੀ ਹੈ ਸਿਰਫ ਤੁਹਾਡੀ ਨੀਅਤ। ਔਰ ਜੇ ਕਿਤੇ ਹਰ ਮਹੱਲੇ ਗਲੀ ਦੇ ਵਿੱਚ ਇੱਕ ਸੋਨੂ ਭਾਜੀ ਹੋਣ ਨਾ, ਤੇ ਮੈਂ ਕਹਿੰਦਾ ਬਹੁਤ ਲੋਕਾਂ ਦਾ ਭਲਾ ਹੋ ਸਕਦਾ। ਦੇਖੋ, ਕਰਨ ਕਰਾਉਣ ਵਾਲਾ ਪਰਮਾਤਮਾ ਹੈ, ਇਹ ਤਾਂ ਸਾਰੀ ਦੁਨੀਆ ਜਾਣਦੀ ਹੈ ਕਿ ਕਰਨ ਕਰਾਉਣ ਵਾਲਾ ਉਹ ਹੈ ਜੇ ਉਹਨੇ ਪੈਦਾ ਕੀਤਾ ਹੈ। ਉਹਨੇ ਇੱਕ ਕੀੜੀ ਨੂੰ ਵੀ ਜੇ ਪੈਦਾ ਕੀਤਾ ਨਾ ਦੁਨੀਆ ਦੇ ਵਿੱਚ, ਤਾਂ ਰੋਟੀ ਦਾ ਇੰਤਜ਼ਾਮ ਉਹ ਕੀੜੀ ਦਾ ਵੀ ਹੋਇਆ ਹੋਇਆ ਹੈ, ਬੰਦੇ ਦਾ ਚਲੋ ਬਹੁਤ ਦੂਰ ਦੀ ਗੱਲ। ਤੇ ਅੱਜ ਸੋਨੂ ਭਾਜੀ ਚੌਥਾ ਪੰਜਵਾਂ ਮਰੀਜ਼ ਸਾਡੇ ਕੋਲ ਲੈ ਕੇ ਆਏ ਨੇ ਔਰ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਕਿਉਂਕਿ ਕਈ ਵਾਰ ਮਰੀਜ਼ ਨੂੰ ਸਾਡੇ ਬਾਰੇ ਡਾਇਰੈਕਟ ਪਤਾ ਨਹੀਂ ਲੱਗ ਪਾਉਂਦਾ, ਕੋਈ ਵੀਡੀਓ ਨਹੀਂ ਦੇਖੀ ਹੁੰਦੀ ਜਾਂ ਸੋਸ਼ਲ ਮੀਡੀਆ ਤੇ ਅੱਜ ਕੱਲ ਮੈਂ ਦੇਖਿਆ ਜਿਨ੍ਹਾਂ ਦੀਆਂ ਦੋ ਦੋ ਤਿੰਨ ਤਿੰਨ ਘਰ ਵਾਲੀਆਂ ਨੇ, ਉਹ ਤਾਂ ਬਹੁਤ ਟ੍ਰੈਂਡਿੰਗ ਚੱਲਦੇ ਨੇ। ਉਹ ਗਲਤ ਹੈ ਕਿ ਸਹੀ ਹੈ, ਉਹ ਅਲੱਗ ਓਪੀਨੀਅਨ ਹੈ, ਪਰ ਜਿਹੜੇ ਅਸਲ ਵਾਇਰਲ ਹੋਣ ਵਾਲੇ ਮੁੱਦੇ ਨੇ, ਮੈਡੀਕਲ ਮੁੱਦਾ, ਅਵੇਅਰਨੈਸ ਬਾਰੇ, ਲੋਕਾਂ ਨੂੰ ਗਾਈਡੈਂਸ ਬਾਰੇ, ਐਦਾਂ ਦੀਆਂ ਵੀਡੀਓਜ਼ ਨਾ ਕੋਈ ਦੇਖ ਕੇ ਰਾਜੀ ਹੈ ਤੇ ਨਾ ਕੋਈ ਸ਼ੇਅਰ ਕਰਕੇ ਰਾਜੀ ਹੈ, ਕਿਉਂਕਿ ਲੋਕਾਂ ਨੂੰ ਸਵਾਦ ਲੈਣ ਦਾ ਬਹੁਤ ਮਜ਼ਾ ਆਉਂਦਾ ਤੇ ਸੋਸ਼ਲ ਮੀਡੀਆ ਐਲਗੋਰਿਦਮ ਚੱਕ ਲੈਂਦਾ ਉੱਦਾਂ ਦਾ। ਤੁਸੀਂ ਦੇਖਿਆ ਹੋਵੇਗਾ ਅਕਸਰ ਜਿਹੜੀ ਵੀਡੀਓਜ਼ ਦੇ ਵਿੱਚ ਲੜਾਈ ਹੁੰਦੀ ਹੈ, ਕਲੇਸ਼ ਹੁੰਦਾ ਹੈ, ਗਾਲਾਂ ਹੁੰਦੀਆਂ ਨੇ, ਕੋਈ ਮਸਾਲਾ ਚਟਪਟਾ, ਉਹ ਵੀਡੀਓ ਬਹੁਤ ਜ਼ਿਆਦਾ ਚੱਲਦੀ ਹੈ ਤੇ ਬਹੁਤ ਲੋਕ ਸ਼ੇਅਰ ਕਰਦੇ ਨੇ। ਪਰ ਜਿੱਥੇ ਦੂਜੇ ਪਾਸੇ ਕੋਈ ਚੰਗੀ ਸੇਧ ਦੇਣ ਵਾਲੀ ਵੀਡੀਓ ਹੋਵੇ, ਕੋਈ ਅਵੇਅਰਨੈਸ ਵਾਲੀ, ਕੋਈ ਲੋਕਾਂ ਨੂੰ ਗਾਈਡ ਕਰਨ ਵਾਲੀ ਵੀਡੀਓ ਹੋਵੇ, ਉਹ ਨਹੀਂ ਬਹੁਤੀ ਚੱਲਦੀ। ਫਿਰ ਉਹਦੇ ਕਰਕੇ ਲੋਕ ਉੱਦਾਂ ਦਾ ਹੀ ਵੀਡੀਓ ਕੰਟੈਂਟ ਬਣਾਉਂਦੇ ਨੇ ਜਿਹਦੇ ਕਰਕੇ ਉਹ ਵਾਇਰਲ ਹੋਵੇ। ਜਿਵੇਂ ਹੁਣ ਅੱਜ ਕੱਲ ਮੈਂ ਇੱਕ ਪੋਡਕਾਸਟ ਪਾਇਆ ਇੱਕ ਸਕੂਲ ਟੀਚਰ ਨਾਲ, ਮੇਰੇ ਸਕੂਲ ਟੀਚਰ ਸੀਗੇ। ਉਹਦੇ ਵਿੱਚ ਮੈਂ ਸਾਰਾ ਮੈਮ ਨੂੰ ਪੁੱਛਿਆ ਆਪਣੇ ਕਿ ਕਿਵੇਂ ਪਰਵਰਿਸ਼ ਹੁੰਦੀ ਹੈ, ਕਿਵੇਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਜਾਂਦਾ ਹੈ, ਕਿਵੇਂ ਇੱਕ ਅੱਛਾ ਬੱਚਾ ਬਣਾਇਆ ਜਾਂਦਾ ਹੈ। ਉਹ ਮੇਰਾ ਪੋਡਕਾਸਟ ਚੱਲਿਆ ਹੋਇਆ ਹੈ, ਤਕਰੀਬਨ 10,000 ਵਿਊ ਹੋਏ ਨੇ। ਤੇ ਜਿਹੜਾ ਪੋਡਕਾਸਟ ਲੋਕਾਂ ਨੇ ਸਭ ਤੋਂ ਜ਼ਿਆਦਾ ਵਿਰੋਧ ਕੀਤਾ ਸੀ ਮੇਰਾ, ਉਹਦੇ ਅੱਜ ਮੇਰੇ ਖਿਆਲ ਨਾਲ 1.5 ਮਿਲੀਅਨ ਹੋਇਆ ਪਿਆ, 15 ਲੱਖ। ਕਹਿਣ ਦਾ ਭਾਵ ਕਿ ਤੁਸੀਂ ਆਪ ਤਾਂ ਮੋਟੀਵੇਸ਼ਨ ਦਿੰਦੇ ਹੋ ਉਦਾਂ ਕਿ ਪਾਓ ਗੰਦ। ਮੈਂ ਦੇਖਿਆ ਸੋਸ਼ਲ ਮੀਡੀਆ ਤੇ ਕਈ ਵਾਰ ਨਾ ਲੋਕ ਵਾਇਰਲ ਹੁੰਦੇ ਨੇ, ਇੱਕ ਬੰਦੇ ਨੇ ਦੋ ਵਾਈਫ ਰੱਖੀਆਂ ਹੋਈਆਂ ਤਾਂ ਉਹ ਵਾਇਰਲ ਹੋ ਗਿਆ। ਉਹਨੂੰ ਦੇਖ ਦੇਖ ਕੇ ਪਤਾ ਨਹੀਂ ਹੁਣ ਸੋਸ਼ਲ ਮੀਡੀਆ ਚੱਕਰ 'ਚ ਲੋਕਾਂ ਨੇ ਦੋ ਵਾਈਫਸ ਰੱਖਣੀਆਂ ਸ਼ੁਰੂ ਕਰਤੀਆਂ ਕਿ ਅਸਲੀ 'ਚ ਵਿਆਹ ਕਰਾ ਲਿਆ। ਕਹਿਣ ਦਾ ਭਾਵ ਕਿ ਲੋਕ ਆਹੀ ਕੁਝ ਦੇਖ ਕੇ ਤੇ ਸ਼ੇਅਰ ਕਰਕੇ ਰਾਜੀ ਨੇ। ਪਰ ਆ ਸੋਨੂ ਭਾਜੀ ਨੂੰ ਛੋਟਾ ਜਿਹਾ ਮਾਣ ਸਾਡੀ NGO ਵੱਲੋਂ।
ਕਿੱਥੋਂ ਆਇਆ ਤੁਹਾਡੇ ਦਿਮਾਗ 'ਚ ਯਾਰ? ਕਿਸੇ ਬੰਦੇ ਕੋਲ ਅੱਜਕੱਲ੍ਹ 10 ਮਿੰਟ ਨਹੀਂ ਹੁੰਦੇ, ਤੁਸੀਂ ਇੰਨੇ ਮਰੀਜ਼ ਇੱਥੇ ਲਿਆਉਂਦੇ ਹੋ ਕਿ ਚਲੋ ਉੱਥੇ ਲੈ ਕੇ ਚੱਲੀਏ, ਚਲੋ ਉੱਥੇ ਲੈ ਕੇ ਚੱਲੀਏ।
ਬਸ ਬਾਈ ਸੇਵਾ। ਸਾਡੇ ਅੱਗੇ ਵੀ ਦੋ ਤਿੰਨ ਮਰੀਜ਼ ਸਾਡੇ ਖੁਦ ਰਿਸ਼ਤੇਦਾਰ ਸੀਗੇ, ਉਹ ਵਾਲੇ ਮਤਲਬ ਕਿ ਐਨ ਓਕੇ, ਫਰੀਦਕੋਟ ਤੁਸੀਂ ਭੇਜਿਆ ਸੀਗਾ, ਵਧੀਆ ਚੱਲ ਫਿਰ ਰਹੇ ਨੇ, ਅੱਜ ਇਲਾਜ ਵੀ ਚੱਲ ਰਿਹਾ ਵਾ ਕਈ ਪੇਸ਼ੈਂਟਾਂ ਦਾ। ਤੇ ਆਂਟੀ ਜੀ ਨੇ ਮੈਨੂੰ ਸੁਣਿਆ ਸੀਗਾ, ਆਂਟੀ ਜੀ ਕਹਿੰਦੇ ਵੀ ਮੈਨੂੰ ਇੱਦਾਂ ਪ੍ਰੋਬਲਮ ਹੈ, ਕਿ ਆਪਾਂ ਕੋਈ ਗੱਲ ਨਹੀਂ, ਭਾਜੀ ਕੋਲ ਚੱਲਾਂਗੇ ਆਪਾਂ, ਉਹਨਾਂ ਨੇ ਆਪਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਦਾ ਹੱਲ ਦੱਸ ਦੇਣਗੇ ਆਪਾਂ ਨੂੰ, ਵੀ ਆਪਣਾ ਉੱਥੇ ਹੱਲ ਆਪਣਾ ਹੋ ਸਕਦਾ ਵਾ।
ਯਾਰ ਇਹ ਸੋਨੂ ਭਾਜੀ ਦਾ ਹੋਣਾ ਇੰਨਾ ਜ਼ਰੂਰੀ ਹੈ ਨਾ। ਕਾਰਨ ਇਹਦਾ ਕੀ ਹੈ ਕਿ ਕਈ ਵਾਰੀ ਨਾ ਜਿਹੜੇ ਮੈਨੂੰ ਪਿਆਰ ਕਰਦੇ ਨੇ, ਵੀਡੀਓ ਦੇਖਦੇ ਨੇ, ਉਹ ਨਾ ਮਰੀਜ਼ ਨੂੰ ਮੇਰੇ ਬਾਰੇ ਬਸ ਦੱਸ ਕੇ ਭੇਜ ਦਿੰਦੇ ਨੇ। ਫੋਰ ਐਗਜ਼ਾਮਪਲ ਕਿ ਸੋਨੂ ਭਾਜੀ ਨੇ ਮਰੀਜ਼ ਨੂੰ ਭੇਜ ਦਿੱਤਾ ਕਿ ਜਾਓ ਉੱਥੇ ਜਾ ਕੇ ਹੈਲਪ ਲੈ ਲਓ ਸਿੱਧੀ, ਹਨਾ, ਤੇ ਤੁਸੀਂ ਉੱਥੇ ਚੱਲ ਜਾਓ। ਹੁਣ ਕਈ ਵਾਰ ਮਰੀਜ਼ ਦੀ ਤੇ ਜਿਹੜੀ ਮੇਰੀ ਕਨਵਰਸੇਸ਼ਨ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਕਈ ਵਾਰ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ। ਮਿਸਅੰਡਰਸਟੈਂਡਿੰਗ ਕਰਕੇ ਮਰੀਜ਼ ਜਾ ਕੇ ਉਹਨੂੰ ਕਹਿੰਦਾ, "ਉਹ ਯਾਰ ਮੇਰੀ ਹੈਲਪ ਹੁਲਪ ਤਾਂ ਕੀਤੀ ਨਹੀਂ।" ਹਾਲਾਂਕਿ ਉਹਨਾਂ ਨੂੰ ਗੱਲ ਨਹੀਂ ਸਮਝ ਆਉਂਦੀ ਕਈ ਵਾਰੀ, ਜਾਂ ਸਾਡੀ ਟੀਮ ਦੇ ਜੋ ਪ੍ਰੋਟੋਕਾਲਸ ਨੇ, ਕਿਉਂਕਿ ਡੋਨਰ ਨਹੀਂ ਹੈਗੇ ਇੰਨੇ ਜਿੰਨੇ ਮਰੀਜ਼ ਨੇ, ਤਾਂ ਅਸੀਂ ਮਰੀਜ਼ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਮਰੀਜ਼ ਨਹੀਂ ਸਮਝਦਾ। ਤਾਂ ਫਿਰ ਇਹ ਜਿਹੜਾ ਬੰਦਾ ਵਿਚੋਲਾ ਜਿਹੜਾ ਮੈਨੂੰ ਨਹੀਂ ਮਿਲਿਆ, ਇਹਦੇ ਮਨ 'ਚ ਆ ਜਾਂਦਾ ਕਿ ਯਾਰ ਵੀਡੀਓ ਤਾਂ ਇੰਨੀ ਪਾਉਂਦੇ ਆ, ਮਦਦ ਤਾਂ ਮੇਰੇ ਬੰਦੇ ਦੀ ਕੀਤੀ ਨਹੀਂ। ਹੁਣ ਇਹਨਾਂ ਦੇ ਇੱਥੇ ਆਉਣ ਨਾਲ ਕੀ ਹੋਇਆ ਪਤਾ? ਇਹ ਆ ਕੇ ਖੁਦ ਸਮਝਦੇ ਨੇ ਕਿ ਅਸੀਂ ਕੀ ਸਮਝਾ ਰਹੇ ਹਾਂ ਉਹਨਾਂ ਨੂੰ। ਫਿਰ ਇਹ ਬੰਦਾ ਹੱਕ 'ਚ ਆ ਜਾਂਦਾ ਕਿ ਹਾਂ ਭਾਜੀ ਤੁਹਾਡੀ ਗੱਲ ਸਹੀ ਹੈ। ਤੇ ਜੇ ਮਰੀਜ਼ ਵੀ ਕਈ ਵਾਰੀ ਗਲਤ ਹੁੰਦਾ, ਫਿਰ ਇਹ ਸਮਝ ਜਾਂਦੇ ਨੇ। ਮਤਲਬ ਕਿ ਜਿਹੜੇ ਲੋਕ ਸਾਨੂੰ ਪਿਆਰ ਕਰਦੇ ਨੇ, ਉਹ ਇਹ ਨਾ ਸੋਚਣ ਕਿ ਸਿੱਧਾ ਅਨਮੋਲ ਕੋਲ ਜਾਓ ਤੇ ਪੈਸੇ ਦੀ ਥੱਦੀ ਮਿਲ ਜੇਗੀ। ਨਹੀਂ, ਇੱਥੇ ਆ ਕੇ ਤੁਹਾਡੀ ਗੱਲਬਾਤ ਹੁੰਦੀ ਹੈ, ਡਾਕਟਰ ਕੋਲ ਚੈੱਕਅਪ ਹੁੰਦਾ ਹੈ, ਕਿਉਂਕਿ ਅਸੀਂ ਮੋਸਟਲੀ ਟ੍ਰੀਟਮੈਂਟ ਸਾਰਾ ਕਰਾਉਂਦੇ ਸਰਕਾਰੀ ਹਸਪੀਟਲਾਂ 'ਚ। ਦੇਖੋ, ਪ੍ਰਾਈਵੇਟ ਹਸਪੀਟਲ ਕਰਾਉਣ ਜੋਗੇ ਸਾਡੇ ਕੋਲ ਪੈਸੇ ਤਾਂ ਹੈ ਨਹੀਂ। ਹੁਣ ਹਰ ਬੰਦਾ ਜੇ ਕਹੇਗਾ ਮੇਰਾ ਡੀਐਮਸੀ ਤੋਂ ਇਲਾਜ ਕਰਾਓ, ਤਾਂ ਮੈਨੂੰ ਰੋਜ਼ ਦੀ ਇੱਥੇ 1 ਕਰੋੜ ਰੁਪਏ ਡੋਨੇਸ਼ਨ ਚਾਹੀਦੀ ਹੈ। 100 ਮਰੀਜ਼ ਹੈ, 100 ਮਰੀਜ਼ਾਂ ਦੇ ਹਿਸਾਬ ਨਾਲ ਅੱਜਕੱਲ੍ਹ ਬਿਮਾਰੀਆਂ ਇੰਨੀਆਂ ਮਹਿੰਗੀਆਂ ਨੇ, ਬਿਮਾਰੀ ਅੱਜਕੱਲ੍ਹ ਕੈਂਸਰ ਵਰਗੀ ਤੇ ਤਾਂ ਲੱਖਾਂ ਰੁਪਏ, ਕਰੋੜਾਂ ਰੁਪਏ ਲੱਗ ਜਾਂਦਾ ਹੈ। ਤੇ ਜੇ 100 ਮਰੀਜ਼ ਸਾਡੇ ਕੋਲ ਰੋਜ਼ ਆਉਂਦੇ ਨੇ ਤੇ ਐਵਰੇਜ ਇੱਕ ਮਰੀਜ਼ ਨੂੰ 1 ਲੱਖ ਰੁਪਏ ਦਈਏ ਤਾਂ 1 ਕਰੋੜ ਰੁਪਏ ਰੋਜ਼ ਚਾਹੀਦਾ, ਪਰ 1 ਕਰੋੜ ਰੁਪਏ ਦੇਣ ਵਾਲਾ ਕੋਈ ਵੀ ਨਹੀਂ ਹੈਗਾ। ਤਾਂ ਕਹਿਣ ਦਾ ਮਤਲਬ ਮੇਰਾ ਕਿ ਜਦੋਂ ਵੀ ਕੋਈ ਬੰਦੇ ਨੂੰ ਸਾਡੀ ਐਨਜੀਓ ਦੀ ਮਦਦ ਦੀ ਲੋੜ ਪੈਂਦੀ ਹੈ, ਸਾਨੂੰ ਕਿਰਪਾ ਕਰਕੇ ਮਿਲ ਕੇ ਗੱਲਬਾਤ ਕੀਤੀ ਜਾਵੇ। ਕੱਲ੍ਹ ਮੈਂ ਇੱਕ ਕਮੈਂਟ ਦੇਖ ਰਿਹਾ ਸੀਗਾ ਮੇਰੇ ਇੰਸਟਾਗ੍ਰਾਮ ਤੇ, ਇੱਕ ਭੈਣ ਦੱਸ ਰਹੀ ਸੀਗੀ ਕਿ ਮੈਂ ਤੁਹਾਡੀ ਬਹੁਤ ਵੱਡੀ ਫੈਨ ਸੀ, ਮੈਂ ਇੱਕ ਮਰੀਜ਼ ਭੇਜਿਆ, ਤੁਸੀਂ ਉਹਦੀ ਹੈਲਪ ਨਹੀਂ ਕੀਤੀ, ਤੇ ਮੈਂ ਤੁਹਾਨੂੰ ਬੜੇ ਫੋਨ ਕੀਤੇ, ਬੜੇ ਮੈਸੇਜ ਕੀਤੇ। ਹੁਣ ਇੱਕ ਸੋਚਣ ਵਾਲੀ ਗੱਲ ਹੈ, ਸਾਡੇ ਐਨਜੀਓ ਵਾਲੇ ਨੰਬਰ ਤੇ ਰੋਜ਼ ਦੀਆਂ 1000 ਫੋਨ ਕਾਲਸ ਨੇ, 1000 ਬੰਦਾ ਰੋਜ਼ ਫੋਨ ਕਰਦਾ। ਕੀ ਕਿਸੇ ਵੀ ਇਨਸਾਨੀ ਦਿਮਾਗ ਦੇ ਵਿੱਚ ਇੰਨਾ ਪੇਸ਼ੈਂਸ ਲੈਵਲ ਹੈਗਾ ਕਿ 1000 ਫੋਨ ਸੁਣ ਕੇ ਤੇ ਉਹਦਾ ਹੱਲ ਕਰ ਸਕੇ? ਕੋਈ ਵੀ ਦੁਨੀਆ ਦਾ ਬੰਦਾ ਕੋਈ ਚੈਲੰਜ ਕਰ ਦੇਵੇ ਕਿ ਭਾਈ ਮੈਂ ਹੱਥ ਖੜ੍ਹਾ ਕਰਦਾ, ਤੁਹਾਡੀ ਐਨਜੀਓ ਦੇ ਜਿੰਨੇ ਵੀ ਮਰੀਜ਼ ਸਾਰਾ ਦਿਨ ਫੋਨ ਕਰਨਗੇ ਪੂਰੇ ਦੁਨੀਆ ਭਰ ਚੋਂ, ਕਿਉਂਕਿ ਪੂਰੀ ਦੁਨੀਆ 'ਚ ਵੀਡੀਓ ਵਾਇਰਲ ਹੁੰਦੀ ਹੈ, ਪੂਰੀ ਦੁਨੀਆ ਫੋਨ ਕਰਦੀ ਹੈ, ਕੋਈ ਵੀ ਬੰਦਾ ਹੱਥ ਖੜ੍ਹਾ ਕਰਕੇ ਚੈਲੰਜ ਕਰ ਦੇਵੇ ਕਿ ਮੈਂ ਤੁਹਾਡੀ ਐਨਜੀਓ ਦਾ ਸਾਰਾ ਫੋਨ ਜਿਹੜਾ ਉਹ ਸੁਣੂੰਗਾ ਤੇ ਹੱਲ ਕਰੂੰਗਾ, ਮੈਂ ਮੰਨ ਜਾਊਂਗਾ।
ਕਿਉਂਕਿ ਸਾਰਾ ਦਿਨ ਸਾਨੂੰ ਫੋਨ ਸਿਰਫ ਦੁੱਖ ਦੇ ਨੇ, ਮੇਰਾ ਬੱਚਾ ਬਚਾ ਲਓ, ਮੇਰੀ ਮਾਂ ਬਚਾ ਲਓ, ਮੈਨੂੰ ਬਚਾ ਲਓ, ਮੇਰਾ ਪਿਓ ਬਚਾ ਲਓ। ਮੈਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਕਈ ਵਾਰੀ ਕੈਮਰੇ ਤੋਂ ਪਿੱਛੇ ਵੀ ਦੁਨੀਆ ਤੁਹਾਨੂੰ ਸਮਝਣੀ ਪੈਂਦੀ ਹੈ। ਇਹ ਨਹੀਂ ਕਿ ਇੱਥੇ ਆਏ, ਸਾਡੀ ਤਾਂ ਗੱਲ ਨਹੀਂ ਸੁਣੀ, ਸਾਡੀ ਤਾਂ ਮਦਦ ਨਹੀਂ ਕੀਤੀ, ਐਦਾਂ ਨਹੀਂ ਹੁੰਦਾ। ਕਿਉਂਕਿ ਇਹ ਐਨਜੀਓ ਕੋਈ ਮਹੀਨੇ 'ਚ ਇੱਕ ਦਿਨ ਜਾਂ ਹਫ਼ਤੇ 'ਚ ਇੱਕ ਦਿਨ ਤਾਂ ਬੈਠਦੀ ਨਹੀਂ। ਜੇ ਕਿਸੇ ਨੇ ਅਨਮੋਲ ਕਵਾਤਰਾ ਨੂੰ ਮਿਲਣਾ ਹੈ, ਕੋਈ ਮੈਨੂੰ ਮਿਲਣ ਵਾਸਤੇ ਇੱਥੇ 20 ਬਾਡੀਗਾਰਡ ਤਾਂ ਬੈਠੇ ਨਹੀਂ ਹੋਣਾ। ਮੁੰਡੇ ਤੁਸੀਂ ਮਿਲਣ ਆਏ ਹੋ? ਹੁਣ ਆਹ ਮੁੰਡੇ ਸਾਰੇ ਮਿਲਣ ਆਏ ਨੇ, ਆਪਾਂ ਲਾਈਵ ਵੀਡੀਓ ਚਲਾ ਰਹੇ ਹਾਂ। ਇਹ ਲਾਈਵ ਆ ਕੇ ਮੇਰੇ ਨਾਲ ਗੱਲਬਾਤ ਕਰ ਲੈਣ ਜਿਹੜੀ ਕਰਨੀ ਹੈ, ਇੱਥੇ ਮੇਰੇ ਨਾਲ ਬਹਿ ਜਾਣ, ਆ ਕੇ ਇੱਥੇ ਬੈਠੇ ਰਹਿਣ। ਕੋਈ ਇੱਥੇ ਕੋਈ ਇਹਨਾਂ ਨੂੰ ਉਠਾ ਦੇਗਾ ਇੱਥੋਂ ਜਾਂ ਭਜਾ ਦੇਗਾ? ਨਹੀਂ। ਪਰ ਜੇ ਹੁਣ ਇਹੀ ਮੁੰਡੇ ਘਰ ਬਹਿ ਕੇ ਮੈਨੂੰ ਫੋਨ ਹੀ ਕਰੀ ਜਾਣ, ਅਨਮੋਲ ਭਾਜੀ ਤੁਹਾਡੇ ਬਹੁਤ ਵੱਡੇ ਫੈਨ ਆ, ਗੱਲ ਕਰਾਓ ਫੋਨ ਤੇ, ਭਾਜੀ ਮੈਸੇਜ ਦਾ ਰਿਪਲਾਈ ਕਰੋ, ਤਾਂ ਹੁਣ ਅਨਮੋਲ ਭਾਜੀ ਮਿਲ ਕੇ ਗੱਲ ਕਰਨ ਕਿ ਅਨਮੋਲ ਭਾਜੀ ਫੋਨ ਤੇ ਹੀ ਰਿਪਲਾਈ ਕਰੀ ਜਾਣ? ਮੈਂ ਕਿਹੜਾ ਕੋਈ ਸਟਾਰ ਆ, ਕੋਈ ਸਿੰਗਰ ਆ, ਜਿੰਨੇ ਫਿਲਮਾਂ ਦੇ ਨੇੜੇ ਤੇੜੇ ਹੀ ਤੁਹਾਨੂੰ ਨਜ਼ਰ ਆਣਾ ਹੈ, ਤੇ ਕਦੀ ਜੇ ਬਾਈ ਚਾਂਸ ਕਦੀ ਫੋਟੋ ਹੋ ਗਈ ਤਾਂ ਹੋ ਗਈ। ਮੈਂ ਤਾਂ ਬਿਨ ਨਾਗਾ 7 ਤੋਂ 9 ਰੋਜ਼ ਇੱਥੇ ਬੈਠਦਾ, ਜਿੰਨੀਆਂ ਮਰਜ਼ੀ ਫੋਟੋਆਂ ਕਰਾਓ ਆ ਕੇ ਇੱਥੇ, ਭਾਵੇਂ ਰੋਜ਼ ਆ ਕੇ ਫੋਟੋਆਂ ਕਰਾਓ, ਇੰਨੀਆਂ ਫੋਟੋਆਂ ਕਰਾਓ ਕਿ ਤੁਸੀਂ ਬੋਰ ਹੀ ਹੋ ਜਾਓ ਮੇਰੇ ਤੋਂ ਕਿ ਇਹ ਤਾਂ ਯਾਰ ਮਗਰ ਹੀ ਪੈ ਗਿਆ। ਕਈ ਵਾਰ ਕੋਈ ਸਟਾਰ ਹੁੰਦਾ, ਸਾਲ 2 ਸਾਲ ਬਾਅਦ ਉਹਦੀ ਫਿਲਮ ਆਉਂਦੀ ਹੈ, ਉਹਦੇ ਨਾਲ ਤਾਂ ਮੰਨਿਆ। ਮੈਂ ਤਾਂ ਸਗੋਂ ਕਿ ਕਈ ਵਾਰੀ ਗੱਡੀ 'ਚ ਵੀ ਮੈਂ ਇਕੱਲਾ ਹੀ ਹੁੰਨਾ, ਮੇਰੇ ਕੋਲ ਕੋਈ ਸਿਕਿਉਰਿਟੀ ਤੇ ਮੈਂ ਬਾਊਂਸਰ ਤਾਂ ਰੱਖੇ ਨਹੀਂ ਹੋਏ। ਮੈਂ ਕਈ ਵਾਰ ਗੱਡੀ 'ਚ ਜਾ ਰਿਹਾ ਹੁੰਦਾ ਤਾਂ ਮੇਰੀ ਗੱਡੀ ਦੇ ਪਿੱਛੇ ਮੋਟਰਸਾਈਕਲ ਲਾ ਕੇ ਮੈਨੂੰ ਐਦਾਂ ਦੀ ਫੀਲ ਦੇ ਦਿੰਦੇ ਨੇ ਜਿਵੇਂ ਮੈਂ ਚੰਨ ਤੋਂ ਆ ਗਿਆ ਹੁੰਨਾ। ਲੁਧਿਆਣੇ ਸ਼ਹਿਰ 'ਚ ਮੈਂ ਰਹਿਣਾ, ਪੂਰੀ ਦੁਨੀਆ ਨੂੰ ਪਤਾ ਹੈ। ਔਰ ਮੈਂ ਵੀ ਤੁਹਾਡੇ ਵਾਂਗੂ ਇੱਥੇ ਲੁਧਿਆਣੇ ਹੀ ਘੁੰਮਦਾ ਹੁੰਨਾ, ਕਦੀ ਫਾਊਂਟੇਨ ਚੌਂਕ, ਕਦੀ ਘੁਮਾਰ ਮੰਡੀ, ਕਦੀ ਹੈਬੋਵਾਲ ਚੌਂਕ, ਕਦੀ ਦੁੱਗਰੀ, ਕਦੀ ਬੀਆਰਐਸ ਨਗਰ। ਮੈਨੂੰ ਦੇਖ ਕੇ ਐ ਨਾ ਸ਼ੌਕਡ ਹੋਇਆ ਕਰੋ ਕਿ ਅਸੀਂ ਏਲੀਅਨ ਦੇਖ ਲਿਆ, ਸਮਝ ਰਹੇ ਹੋ? ਕਿਉਂਕਿ ਮੇਰੇ ਲਈ ਗੱਡੀ ਰੋਕਣਾ ਇਕੱਲੇ ਦੇ ਲਈ ਥੋੜਾ ਔਖਾ ਹੋ ਜਾਂਦਾ। ਮੈਂ ਕਦੇ ਜਾ ਰਿਹਾ, ਮੈਂ ਲੇਟ ਹੋ ਰਿਹਾ, ਕੋਈ ਮੈਂ ਇੰਪੋਰਟੈਂਟ ਫੋਨ ਕਾਲ ਤੇ ਆ। ਜਿਹੜੇ ਵੀਰ ਭੈਣ ਨੂੰ ਮੈਨੂੰ ਮਿਲਣ ਦਾ ਮਨ ਹੋਵੇ, ਸ਼ਾਮ ਨੂੰ 7 ਵਜੇ ਮਾਡਲ ਟਾਊਨ ਆ ਕੇ ਮੈਨੂੰ ਮਿਲ ਲਿਆ ਕਰੋ। ਐਦਾਂ ਆ ਕੇ ਮੇਰੇ ਕੋਲ ਬੈਠੇ ਰਿਹਾ ਕਰੋ। ਇਹ ਵੀ ਆ ਕੇ ਬੈਠੇ ਹੀ ਨੇ, ਇਹ ਜਿਹੜੀ ਮਰਜ਼ੀ ਗੱਲਬਾਤ ਕਰਨ ਮੇਰੇ ਨਾਲ ਆ ਕੇ, ਬੋਰ ਹੋ ਜਾਣਗੇ। ਪਰ ਜੇ ਇਹੀ ਹੁਣ ਮੈਨੂੰ ਗੱਡੀਆਂ ਰੋਕ ਰੋਕ ਕੇ ਜੇ ਤੁਸੀਂ ਕਹੋ ਕਿ ਭਾਜੀ ਗੱਡੀ ਸਾਈਡ ਤੇ ਲਾਓ, ਅਸੀਂ ਫੋਟੋ ਕਰਾਣੀ ਹੈ, ਤੇ ਜੇ ਮੈਂ ਗੱਡੀ ਸਾਈਡ ਤੇ ਨਾ ਲਾਈ, ਫਿਰ ਤੁਸੀਂ ਕਹਿਣਾ ਅਨਮੋਲ ਚ ਆਕੜ ਬੜੀ ਹੈ, ਇਹ ਤਾਂ ਆਪਣੇ ਆਪ ਦੀ ਹਵਾ ਕਰਨ ਲੱਗ ਗਿਆ। ਮੇਰੀ ਪ੍ਰੋਬਲਮ ਸਮਝੋ, ਮੈਂ ਇੱਕ ਸੋਸ਼ਲ ਵਰਕਰ ਆ, ਮੈਂ ਕੋਈ ਸਟਾਰ ਨਹੀਂ, ਮੈਂ ਕੋਈ ਬਹੁਤ ਵੱਡਾ ਸਿੰਗਰ ਐਕਟਰ ਨਹੀਂ, ਨਾ ਮੈਂ ਬਣਨਾ ਚਾਹੁੰਦਾ। ਮੈਂ ਇੱਕ ਸੇਵਾਦਾਰ ਆ, ਸੇਵਾਦਾਰ ਦੇ ਤੌਰ ਤੇ ਹੀ ਮੈਨੂੰ ਸਮਝਿਆ ਜਾਵੇ। ਅਸੀਂ ਵੀਡੀਓਜ਼ ਪਾਉਂਦੇ ਆ, ਲੋਕਾਂ ਨੂੰ ਅਵੇਅਰ ਕਰਦੇ ਆ ਮੈਡੀਕਲ ਫੀਲਡ ਬਾਰੇ, ਹੈਲਥ ਫੈਸਿਲਿਟੀਜ਼ ਬਾਰੇ, ਸਰਕਾਰਾਂ ਨੂੰ ਰਿਕੁਐਸਟਾਂ ਕਰਦੇ ਆ। 10 ਸਾਲ ਹੋ ਗਏ ਸਾਨੂੰ ਵੀਡੀਓਜ਼ ਪਾਉਂਦੇ, 2016 ਤੋਂ ਮੈਂ ਲੱਗਿਆ ਹੋਇਆ, ਉੱਤੋਂ ਸਾਡੀ ਟੀਮ ਹੈ। ਹੁਣ ਵੀ ਮੈਂ ਲਾਈਵ ਚੱਲ ਰਿਹਾ ਤੇ ਘੜੀ 'ਚ ਟਾਈਮ ਹੋ ਗਿਆ 9:05 ਤੇ ਮੈਂ ਇੱਥੇ ਇਸ ਟਾਈਮ ਲਾਈਵ ਬੈਠਾ। ਬੰਦਾ ਸੋਨੂ ਭਾਜੀ ਸਾਡੇ ਕੋਲ ਪੰਜਵਾਂ ਮਰੀਜ਼ ਆਪਣੇ ਮਹੱਲੇ 'ਚੋਂ ਲੈ ਕੇ ਆਏ ਨੇ। ਤੁਸੀਂ ਵੀ ਆਪਣੇ ਮਹੱਲਿਆਂ 'ਚ ਛੋਟੇ ਛੋਟੇ ਬੋਰਡ ਲਵਾਓ ਕਿ ਕਿਸੇ ਨੂੰ ਕੋਈ ਮਰੀਜ਼, ਕੋਈ ਕਿਸੇ ਨੂੰ ਮੈਡੀਕਲੀ ਕੋਈ ਸਲਾਹ ਚਾਹੀਦੀ ਹੈ, ਤੁਸੀਂ ਸਾਨੂੰ ਸੰਪਰਕ ਕਰੋ। ਹਰ ਮਹੱਲੇ ਦੇ ਵਿੱਚ ਇੱਕ ਗਲੀ ਦੇ ਵਿੱਚ ਇੱਕ ਸੋਨੂ ਭਾਜੀ ਜੇ ਕਿਤੇ ਉੱਠ ਜਾਣ ਤੇ ਮੇਰੇ ਨਾਲ ਸਿੱਧਾ ਸੰਪਰਕ ਕਰ ਲੈਣ ਕਿ ਹਾਂਜੀ ਭਾਜੀ, ਕੋਈ ਮਰੀਜ਼ ਆਏਗਾ, ਅਸੀਂ ਤੁਹਾਨੂੰ ਫੋਨ ਕਰਾਂਗੇ, ਇਹਦਾ ਹੱਲ ਕਰਾਓ। ਮੈਂ ਇਹ ਵੀਡੀਓ ਰਾਹੀਂ ਕਹਿੰਦਾ ਕਿ ਸਾਰਿਆਂ ਦਾ ਇਲਾਜ ਹੋਊਗਾ, ਸਾਰਿਆਂ ਦੀ ਮਦਦ ਹੋਏਗੀ। ਪਰ ਜੇ ਹੁਣ ਸੋਨੂ ਭਾਜੀ ਘਰੇ ਬੈਠੇ ਰਜਾਈ ਦੇ ਵਿੱਚ, ਸੌਰੀ ਗਰਮੀ ਅੱਜ ਕੱਲ੍ਹ ਤਾਂ, ਗਰਮੀ ਦੇ ਵਿੱਚ ਘਰੇ ਬਹਿ ਕੇ ਹੁਣ ਕਹਿਣ ਅਨਮੋਲ ਭਾਜੀ ਆਹ ਮਰੀਜ਼ ਭੇਜੇ, ਇਹਦੀ ਮਦਦ ਕਰ ਦਿਓ, ਤਾਂ ਅਨਮੋਲ ਜੀ ਤਾਂ ਨਹੀਂ ਫੋਨ ਸੁਣਨਗੇ, ਕਿਉਂਕਿ ਇਹ ਵੀ ਇੱਕ ਹਿਊਮਨ ਬੀਇੰਗ ਨੇ ਤੇ ਮੈਂ ਵੀ ਇੱਕ ਹਿਊਮਨ ਬੀਇੰਗ ਹਾਂ।
ਕਿਸੇ ਨੇ ਕੋਈ ਮੇਰੇ ਤੱਕ ਕੋਈ ਕੰਮ ਹੈ, ਕੋਈ ਮੈਨੂੰ ਮਿਲਣਾ ਹੈ, ਕੋਈ ਮਰੀਜ਼ ਬਾਰੇ ਗੱਲ ਕਰਨੀ ਹੈ, ਕੋਈ ਮੇਰੇ ਕੋਲ ਸਲਾਹ ਲੈਣੀ ਹੈ, ਕੋਈ ਮੇਰੀ ਹੈਲਪ ਚਾਹੀਦੀ ਹੈ। ਹੁਣ ਕਈ ਵਾਰੀ ਮਰੀਜ਼ ਮੇਰੇ ਕੋਲ ਮੈਡੀਕਲ ਹੈਲਪ ਤੋਂ ਇਲਾਵਾ ਵੀ ਆਉਂਦੇ ਨੇ। ਬੜੇ ਕੇਸ ਆਉਂਦੇ ਨੇ ਜਿਹਦੇ ਵਿੱਚ ਲਵ ਮੈਰਿਜ ਕਰਾ ਲਈ, ਉਸ ਤੋਂ ਬਾਅਦ ਘਰ ਵਾਲਾ ਛੱਡ ਗਿਆ, ਮਾਰ ਕੁਟਾਈ ਹੋ ਗਈ। ਬੜੇ ਲੋਕਾਂ ਦਾ ਹੱਲ ਵੀ ਹੁੰਦਾ। ਮੈਂ ਇਹ ਥੋੜੀ ਕਹਿ ਦਿੰਦਾ ਕਿ ਨਹੀਂ, ਤੁਹਾਡੀ ਪ੍ਰੋਬਲਮ ਕੋਈ ਹੋਰ ਹੈ, ਮੈਂ ਸੁਣਨੀ ਨਹੀਂ, ਭੱਜੋ। ਹੁਣ ਬੜੇ ਲੋਕ ਨੇ ਮੇਰੇ ਕੋਲ ਜਿਹੜੇ ਆਏ ਨੇ, ਉਹ ਸੁਸਾਈਡ ਦੇ ਥਾਟ ਨਾਲ ਆਏ ਸੀਗੇ ਕਿ ਅਸੀਂ ਸੁਸਾਈਡ ਕਰਨਾ ਹੈ, ਤਾਂ ਸਾਡੀ ਗੱਲ ਸੁਣ ਲਓ। ਉਹਨਾਂ ਦਾ ਸੁਸਾਈਡ ਕੈਂਸਲ ਕਰਾ ਕੇ ਭੇਜਿਆ ਮੈਂ। ਮੈਂ ਨਹੀਂ ਕਹਿੰਦਾ ਕਿ ਮੈਂ ਕੈਂਸਲ ਕਰਾਇਆ। ਚਲੋ, ਪਰਮਾਤਮਾ ਨੇ ਮੈਨੂੰ ਐਸੇ ਬੋਲ ਦਿੱਤੇ, ਮੈਨੂੰ ਬੁੱਧੀ ਦਿੱਤੀ ਕਿ ਮੈਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਮੈਨੂੰ ਬੜਾ ਵਧੀਆ ਮਹਿਸੂਸ ਹੋ ਰਿਹਾ ਤੇ ਮੈਂ ਸੁਸਾਈਡ ਕੈਂਸਲ ਕਰ ਦੂੰਗਾ ਆਪਣਾ। ਇਹ ਕੋਈ ਮੇਰਾ ਕੋਈ ਬਹੁਤ ਵੱਡਾ ਇਹ ਐਪਰੀਸੀਏਸ਼ਨ ਨਹੀਂ ਆ, ਪਰ ਮੈਨੂੰ ਚੰਗਾ ਲੱਗਦਾ ਕਿ ਜੇ ਕਿਸੇ ਯੰਗਸਟਰ ਦੇ ਦਿਮਾਗ ਦੇ ਵਿੱਚ ਮਰਨ ਦਾ ਖਿਆਲ ਆਵੇ, ਮੈਂ ਨਹੀਂ ਕਹਿੰਦਾ ਮਰਨਾ ਕੈਂਸਲ ਕਰੋ, ਮਰਨਾ ਆਪਣਾ ਜਾਰੀ ਰੱਖੋ। ਦੇਖੋ, ਤੁਹਾਡੀ ਜ਼ਿੰਦਗੀ ਹੈ, ਇਹਨੂੰ ਆਪਣਾ ਜੀਵਨ ਮਿਲਿਆ, ਮੈਨੂੰ ਆਪਣਾ ਮਿਲਿਆ। ਜੇ ਇਹ ਕਹੂਗਾ ਮੈਂ ਮਰਨਾ ਤਾਂ ਮੈਂ ਕੌਣ ਆ ਇਹਨੂੰ ਕੈਂਸਲ ਕਰਾਉਣ ਵਾਲਾ? ਪਰ ਮਰਨ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਮਿਲ ਜਿਓ, ਕਿਉਂਕਿ ਮੈਂ ਲਾਸਟ ਵਾਰੀ ਤੁਹਾਨੂੰ ਮਿਲਣਾ ਚਾਹੁੰਦਾ। ਉਸ ਤੋਂ ਬਾਅਦ ਭਾਵੇਂ ਮਰ ਜਿਓ, ਕਿਉਂਕਿ ਬੜਾ ਅਨਮੋਲ ਜੀਵਨ ਹੈ ਮਿਲਿਆ ਤੁਹਾਨੂੰ। ਤੁਸੀਂ ਮੇਰੀ ਵੀਡੀਓ ਤਾਂ ਨਹੀਂ ਸੁਣ ਰਹੇ? ਅੱਛਾ, ਮੈਂ ਕਿਹਾ ਹੈੱਡਫੋਨ ਲਾ ਕੇ ਮੈਂ ਤਾਂ ਮੂਹਰੇ ਬੋਲ ਰਿਹਾ, ਤੁਸੀਂ ਸਾਹਮਣੇ ਸੁਣੀ ਜਾਂਦੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਕਿਸੇ ਵੀ ਮੇਰੇ ਵੀਰ ਭੈਣ ਨੂੰ, ਛੋਟੇ ਨੂੰ, ਵੱਡੇ ਨੂੰ, ਮੈਂ ਕੌੜਾ ਜ਼ਰੂਰ ਹੋ ਸਕਦਾ, ਕਿਉਂਕਿ ਜਿਹੜੀ ਦਵਾਈ ਕੌੜੀ ਹੁੰਦੀ ਉਹੀ ਅਸਰ ਕਰਦੀ ਹੈ। ਮੈਂ ਬਹੁਤਾ ਮੀਸਣਾ ਨਹੀਂ ਬਣਦਾ ਕਿ ਆਓ ਜੀ ਬੜਾ ਮਤਲਬ ਤੁਹਾਨੂੰ ਪਤਾ, ਕਿਉਂਕਿ ਇਹ ਕੈਮਰਾ ਚੀਜ਼ ਜਿਹੜੀ ਮੈਨੂੰ ਪਤਾ ਕੀ ਹੁੰਦੀ ਹੈ। ਮੈਂ ਬਹੁਤ ਵੱਡੇ ਵੱਡੇ ਲੋਕ ਦੇਖੇ ਨੇ ਜਿਹੜੇ ਕੈਮਰੇ ਤੇ ਕੁਝ ਹੋਰ, ਅਸਲੀ 'ਚ ਕੁਝ ਹੋਰ। ਇਸ ਕਰਕੇ ਮੈਨੂੰ ਕੈਮਰੇ ਵਾਲੀ ਚੀਜ਼ ਤਾਂ ਬਿਲਕੁਲ ਵਧੀਆ ਨਹੀਂ ਲੱਗਦੀ। ਪਰ ਹਾਂ, ਸੋਨੂ ਭਾਜੀ ਤੇ ਅੱਜ ਮੈਨੂੰ ਬੜੀ ਦਿਲ ਤੋਂ ਖੁਸ਼ੀ ਹੋਈ, ਤਾਂ ਆਹ ਵੀਡੀਓ ਅੱਜ ਸੋਨੂ ਭਾਈ ਦੇ ਨਾਮ। 30 ਮਿੰਟ ਬੋਲਤਾ ਮੈਂ ਤੁਹਾਡੇ ਕਰਕੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿਉਂਕਿ ਇਹ ਪੰਜਵਾਂ ਛੇਵਾਂ ਮਰੀਜ਼ ਸਾਡੇ ਕੋਲ ਲੈ ਕੇ ਆਏ ਨੇ। ਅਕਸਰ ਮਰੀਜ਼ ਆਪਣੀਆਂ ਪ੍ਰੋਬਲਮਸ ਲੈ ਕੇ ਤਾਂ ਬੜੇ ਆਏ ਨੇ, ਪਰ ਇਹ ਹਰ ਵਾਰੀ ਆਪਣਾ ਤੇਲ ਫੂਕ ਕੇ ਮੋਟਰਸਾਈਕਲ ਤੇ ਵਿਹਲੀ, ਮਤਲਬ ਸਿਰ ਪੀੜ ਨਹੀਂ, ਚਲੋ ਮੈਂ ਕਹਿਣਾ ਕਹਿੰਦਾ ਕਿਉਂਕਿ ਚੰਗਾ ਕਰਮ ਹੈ, ਇਹ ਸਿਰ ਪੀੜ ਨਹੀਂ ਹੈ, ਚੰਗਾ ਕਰਮ ਹੈ, ਪਰ ਬੜੇ ਘੱਟ ਨੇ ਲੋਕ ਸੋਨੂ ਭਾਜੀ ਵਰਗੇ। ਹਾਂ, ਦੇਖੋ, ਦੁਨੀਆ ਕਹਿੰਦੀ ਮੇਰੇ ਕੋਲ ਇੱਕ ਦਿਨ ਪੈਸਾ ਆਏਗਾ, ਮੈਂ ਵੀ ਦਊਂਗਾ। ਮੈਨੂੰ ਲੱਗਦਾ ਕਿ ਪਤਾ ਨਹੀਂ ਪੈਸਾ ਆਣਾ ਕਿ ਨਹੀਂ ਆਣਾ। ਅੱਜ ਜਿੰਨੇ ਜੋਗੇ ਹੋ, ਜਿਹੜੇ ਹਾਲਾਤਾਂ ਚੋਂ ਮਦਦ ਕਰ ਦੋ। ਹੁਣ ਅੱਜ ਮੈਂ 500 ਰੁਪਏ ਮਹੀਨੇ ਦਾ ਕਮਾਨਾ ਤੇ ਮੈਂ ਕਹਾਂ ਮੈਂ ਜਿਸ ਦਿਨ 5000 ਕਮਾਊਂਗਾ ਉਦੋਂ ਮਦਦ ਕਰੂੰਗਾ, ਪਤਾ ਨਹੀਂ ਰੱਬ ਨੇ ਮੈਨੂੰ 5000 ਦੇਣਾ ਕਿ ਨਹੀਂ ਦੇਣਾ। ਪਰ ਅੱਜ ਜੇ ਮੈਂ 500 ਕਮਾਨਾ, ਮੈਂ ਉਹਦੇ ਚੋਂ 50 ਰੁਪਏ ਜ਼ਰੂਰ ਮਦਦ ਕਰਾਂ। ਹਰ ਬੰਦਾ ਜੇ ਸੋਚੇ ਕਿ ਭਾਈ ਮੇਰੇ ਮਹੀਨੇ ਦੀ ਘਰੇ ਇਨਕਮ 10,000 ਰੁਪਈਆ, ਤਾਂ ਮੈਂ 1000 ਰੁਪਏ ਕਿਸੇ ਲੋੜਵੰਦ ਵਾਸਤੇ ਕੱਢਣਾ। ਮੈਂ ਨਹੀਂ ਗੰਦੇ ਜਾਅਲੀ ਤੇ ਆਹ ਜਿਹੜੇ ਬਾਬੇ ਅੱਜ ਕੱਲ ਚੱਲੇ ਹੋਏ ਨੇ ਕਿ ਮੈਂ ਤੇਰੇ ਦੁੱਖ ਦੂਰ ਕਰ ਦੂੰਗਾ। ਅੱਜ ਕੱਲ ਦੇਖਿਆ ਮੈਂ ਇੰਸਟਾਗ੍ਰਾਮ ਤੇ, ਮੈਂ ਚਲੋ ਇਸ ਟੌਪਿਕ ਤੇ ਆਫ ਕੈਮਰਾ ਆਪਣੀ ਟੀਮ ਨਾਲ ਗੱਲ ਕਰ ਰਿਹਾ ਸੀ, ਬੜਾ ਦਿਲ ਟੁੱਟਦਾ ਯਾਰ। ਅੱਜ ਕੱਲ ਦੇਖਿਆ ਤੁਸੀਂ ਇੰਸਟਾਗ੍ਰਾਮ ਤੇ ਬੜੇ ਬਾਬੇ ਤੁਰੇ ਹੋਏ ਨੇ, ਸ਼ਕਲ ਦੇਖ ਕੇ ਦੱਸ ਦਿੰਦੇ ਨੇ ਤੇਰੇ ਤੱਕ ਦੁੱਖ ਨੇ 2027 ਤੱਕ। ਮੈਂ ਸੋਚ ਰਿਹਾ ਮੈਂ ਤੁਹਾਡੇ ਤੇ ਵੀ ਉਹ ਅੱਜ ਚੀਜ਼ ਕਰਾਂ। ਵੈਸੇ ਹੁੰਦਾ ਪਤਾ ਕੀ ਹੈ, ਉਹ ਤੁਹਾਨੂੰ ਪਤਾ ਸਾਰਿਆਂ ਨੂੰ, ਚਲੋ ਮੇਰੇ ਮੂਹਰੇ ਐਗਜ਼ਾਮਪਲ ਬੈਠੇ ਹੋ ਸਾਰੇ। ਅਸਲ 'ਚ ਅੱਜ ਕੱਲ ਜਿਹੜਾ ਧੰਦਾ ਚੱਲ ਰਿਹਾ ਨਾ, ਜਿਹੜੇ ਬਨਾਵਟੀ ਬਾਬੇ ਜਿਹੜੇ ਚੱਲ ਰਹੇ ਨੇ, ਜਿਨ੍ਹਾਂ ਕੋਲ ਗਿਆਨ ਹੈ ਨਹੀਂ, ਉਹ ਸਿਰਫ ਲੋਕਾਂ ਨੂੰ ਇੱਕ ਵਿਸ਼ਵਾਸ ਦੇ ਚੱਕਰ 'ਚ, ਇੱਕ ਆਸਥਾ ਦੇ ਚੱਕਰ 'ਚ ਉਹਨਾਂ ਨਾਲ ਖਿਲਵਾੜ ਕਰ ਰਹੇ ਨੇ।
ਉਹਨਾਂ ਨੂੰ ਇਹ ਪੁੱਛੋ ਕਿ ਤੁਸੀਂ ਆਪਣੀ ਜ਼ਿੰਦਗੀ ਬਾਰੇ ਕੁਝ ਦੱਸੋ, ਕੀ ਕਰਨਾ। ਉਹ ਕੀ ਕਰਦੇ ਨੇ, ਜਿਹੜਾ ਇਹਨਾਂ ਦਾ ਧੰਦਾ ਉਹ ਕਿੱਦਾਂ ਚੱਲਦਾ Fake ਬਾਬਿਆਂ ਦਾ? ਕਿਉਂਕਿ ਜੇ ਬੰਦੇ ਦੇ ਵਿੱਚ ਰੱਬ ਆ ਗਿਆ ਨਾ, ਤਾਂ ਰੱਬ ਨੂੰ ਕਿਸੇ ਨੇ ਨਹੀਂ ਪੁੱਛਣਾ। ਐਦਾਂ ਤਾਂ ਕੋਈ ਵੀ ਕਿਸੇ ਦੇ ਦੁੱਖ ਕੱਟ ਦੇਵੇ, ਇਹ ਬੰਦਾ ਆਵੇ ਸਿੱਧਾ ਮੇਰੇ ਪੈਰਾਂ 'ਚ ਪਵੇ, ਮੈਂ ਇਹਦੀ ਪਿੱਠ ਤੇ ਥਾਪੀ ਮਾਰਾਂ, ਲੈ ਵੀ ਸ਼ਾਬਾਸ਼ ਤੇਰੇ ਦੁੱਖ ਕੱਟੇ ਗਏ। ਵਾਹ ਜੀ ਵਾਹ, ਮੈਂ ਕੌਣ ਆ ਇਹਦੇ ਦੁੱਖ ਕੱਟਣ ਵਾਲਾ? ਇਹ ਮਾੜੇ ਕਰਮ ਕਰਕੇ ਆਇਆ ਹੋਵੇ, ਆਪਣੀ ਮਾਂ ਦੇ ਹੱਥ ਚੁੱਕ ਕੇ ਆਇਆ ਹੋਵੇ, ਸੌਰੀ ਮੈਂ ਐਗਜ਼ਾਮਪਲ ਲੈ ਰਿਹਾ, ਤੇ ਮੈਂ ਇਹਨੂੰ ਕਹਾਂ ਚੱਲ ਤੇਰੇ ਦੁੱਖ ਕੱਟੇ ਗਏ, ਐਦਾਂ ਮੈਂ ਕੌਣ ਆ ਇਹਦੇ ਦੁੱਖ ਕੱਟਣ ਵਾਲਾ? ਪਰ ਉਹ ਕੀ ਕਰਦੇ ਨੇ, ਉਹਨਾਂ ਕੋਲ 100 ਬੰਦਾ ਰੋਜ਼ ਆਉਂਦਾ, ਉਹ 100 ਨੂੰ ਨਾ ਕੀ ਕਰਦੇ ਨੇ, ਇਹਨੂੰ ਕਹਿੰਦੇ ਨੇ 2025 ਤੱਕ ਤੇਰਾ ਟਾਈਮ ਮਾੜਾ ਹੈ ਤੇ 2026 ਤੇ ਤੇਰਾ ਚੰਗਾ ਟਾਈਮ ਹੋ ਜਾਊਗਾ। ਅੱਛਾ ਤੁਸੀਂ ਕੈਨੇਡਾ ਜਾਣਾ ਭਾਜੀ, ਚਲੋ ਤੁਹਾਡਾ ਇੰਗਲੈਂਡ ਦਾ ਵੀਜ਼ਾ ਲੱਗ ਜਾਊਗਾ। ਅੱਛਾ ਬੇਟਾ ਤੁਸੀਂ ਕਿੱਥੇ ਜਾਣਾ? ਵੰਡਰਲੈਂਡ, ਤੁਸੀਂ ਅਗਲੇ ਹਫਤੇ ਵੰਡਰਲੈਂਡ ਚੱਲ ਜਾਓਗੇ। ਹੁਣ ਇਹਦੇ ਚੋਂ ਮੈਂ 40 ਤੁੱਕੇ ਮਾਰੇ, 40 ਤੁੱਕਿਆਂ ਚੋਂ 4 ਤੁੱਕੇ ਮੇਰੇ ਚੱਲ ਗਏ, ਬੜੇ ਚਾਂਸ ਨੇ। ਹੁਣ ਫੋਰ ਐਗਜ਼ਾਮਪਲ ਮੈਂ ਇੱਥੋਂ ਸਿੱਕਾ ਉਛਾਲਾਂ, ਹੈਡ ਜਾਂ ਟੇਲ ਦੋਨਾਂ ਚੋਂ ਇੱਕ ਚੀਜ਼ ਤਾਂ ਆਣੀ ਹੋ ਜਾਣੀ ਹੈ। ਹੁਣ ਜੇ ਤੁਸੀਂ ਹੈਡ ਮੰਗ ਲਿਆ, ਇਹਨੇ ਟੇਲ ਮੰਗ ਲਿਆ, ਮਤਲਬ ਇੱਕ ਤਾਂ ਜਿੱਤੂਗਾ ਨਾ। ਹੁਣ ਸਿੱਕਾ ਖੜਾ ਤਾਂ ਨਹੀਂ ਰਹਿ ਜਾਏਗਾ। ਉਦਾਂ ਹੀ ਉਹ ਬਾਬੇ ਪ੍ਰੋਬੇਬਿਲਿਟੀ ਖੇਲਦੇ ਨੇ, ਜਿਹੜੇ ਬੱਚੇ ਛੋਟੇ ਹੁੰਦੇ ਤੋਂ ਪ੍ਰੋਬੇਬਿਲਿਟੀ ਸਿੱਖੇ ਹੁੰਦੇ ਨੇ, ਉਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ। ਉਹ ਬਾਬੇ ਕੀ ਕਰਦੇ ਨੇ, 100 ਬੰਦਿਆਂ ਨੂੰ ਕਹਿ ਦਿੰਦੇ ਨੇ ਕਿ ਜਾ ਤੇਰਾ ਬੇੜਾ ਪਾਰ, ਤੇਰਾ ਬੇੜਾ ਪਾਰ, ਤੇਰਾ ਬੇੜਾ ਨਹੀਂ ਪਾਰ, ਤੇਰਾ ਬੇੜਾ ਪਾਰ ਹੈ ਕਰ। ਚਲੋ ਨਹੀਂ ਪਾਰ ਤਾਂ ਕਿਸੇ ਨੂੰ ਕਹਿੰਦੇ ਨਹੀਂ, ਕਿਉਂਕਿ ਉਹਨਾਂ ਦਾ ਕਸਟਮਰ ਖਰਾਬ ਹੁੰਦਾ। ਉਹ ਸਾਰਿਆਂ ਨੂੰ ਕਹਿੰਦੇ ਨੇ ਕਿ ਜਾ ਵੀ ਤੇਰੇ ਦੁੱਖ ਕੱਟੇ ਗਏ, ਤੇਰਾ ਬੇੜਾ ਪਾਰ ਹੋ ਗਿਆ। ਉਹ ਯਾਰ 100 ਦੇ ਵਿੱਚੋਂ ਜੇ ਕਿਤੇ ਰੱਬ ਵੱਲੋਂ ਹੀ 4 ਦਾ ਬੇੜਾ ਪਾਰ ਹੋ ਗਿਆ ਨਾ, ਉਹ ਚਾਰਾਂ ਨੂੰ ਲੱਗਣ ਲੱਗ ਜਾਣਾ ਕਿ ਲੈ ਵੀ ਬਾਬਾ ਜੀ ਨੇ ਕਿਹਾ ਸੀਗਾ ਤੇ ਮੇਰਾ ਬੇੜਾ ਪਾਰ ਹੋ ਗਿਆ। ਫਿਰ ਉਹ ਉਹਨੂੰ ਰੱਬ ਮੰਨਣ ਲੱਗ ਜਾਂਦਾ। ਫਿਰ ਉੱਥੇ ਜਾ ਕੇ ਮੱਥਾ ਟੇਕਦਾ 31,000 ਦਾ ਕਿ ਮੈਂ ਤਾਂ ਇੱਥੇ ਆ ਕੇ ਮੰਗਿਆ ਸੀ 1 ਲੱਖ ਰੁਪਇਆ, ਮੈਨੂੰ ਰੱਬ ਨੇ 2 ਲੱਖ ਦੇਤਾ, ਚਲੋ 31,000 ਰੁਪਇਆ ਮੈਂ ਬਾਬੇ ਨੂੰ ਦੇ ਦੂੰਗਾ। ਉਹੀ 31,000 ਰੁਪਇਆ ਆ ਕੇ ਮੇਰੇ ਕਿਸੇ ਮਰੀਜ਼ ਨੂੰ ਦੇ ਦਿਓ, ਮੈਂ ਗਰੰਟੀ ਲੈਂਦਾ ਤੁਹਾਡੀ ਮੁਰਾਦ ਪੂਰੀ ਹੋ ਜਾਏਗੀ। ਇੱਥੋਂ ਚੱਲਦਾ ਧੰਦਾ ਉਹਨਾਂ ਦਾ। ਪਰ ਸਾਡੇ ਅੱਜ ਕੱਲ੍ਹ ਲੋਕ ਡਰਪੋਕ ਇੰਨੇ ਨੇ, ਕੋਈ ਬੰਦਾ ਕਹਿੰਦਾ ਓਏ ਇੱਥੇ ਮੱਥਾ ਟੇਕ, ਟੇਕ ਮੱਥਾ ਟੇਕ, ਉਹ ਟੇਕਣ ਲੱਗ ਜਾਂਦਾ। ਮੱਥਾ ਟੇਕਣਾ ਮਾੜਾ ਨਹੀਂ ਹੈ, ਪੈਸੇ ਦਾ ਮੱਥਾ ਟੇਕਣਾ, ਆਪਣੀ ਸ਼ਰਧਾ ਦਾ ਮੱਥਾ ਟੇਕਣਾ ਬਹੁਤ ਮਾੜਾ ਹੈ। ਦੁਨੀਆ ਦੇ ਵਿੱਚ ਭਗਵਾਨ ਇੱਕੋ ਹੀ ਹੈ, ਉਹ ਹੈ ਕੁਦਰਤ। ਉਹ ਕੁਦਰਤ ਆ, ਉਹ ਕਰਮ ਹੈ। ਅੱਜ ਜੇ ਕੋਈ ਬੰਦਾ ਮਾੜਾ ਕਰਮ ਕਰੂਗਾ ਤਾਂ ਉਹਨੂੰ ਭੁਗਤਣਾ ਪੈਣਾ, ਫਿਰ ਉਹ ਭਾਵੇਂ ਜਿੱਥੇ ਮਰਜ਼ੀ ਜਾ ਕੇ ਮੱਥੇ ਟੇਕ ਲਵੇ। ਇੱਥੇ ਆ ਕੇ ਜੇ ਤੁਸੀਂ ਕਿਸੇ ਗਰੀਬ ਦੀ ਬਾਂਹ ਫੜੋਗੇ, ਕਿਸੇ ਨੂੰ ਦਵਾਈਆਂ ਲੈ ਕੇ ਦਓਗੇ, ਆਹ ਮਾਂ ਬੈਠੀ ਬਜ਼ੁਰਗ, ਵੈਸੇ ਅਸੀਂ ਕਹਿੰਦੇ ਮਾਂ ਦੇ ਪੈਰਾਂ 'ਚ ਜੰਨਤ ਹੈ, ਪਰ ਇੱਥੇ ਆ ਮਾਂ ਬੈਠੀ ਆਪਣਾ ਦੁੱਖ ਦੱਸ ਰਹੀ ਹੈ, ਇਹਨੂੰ ਆ ਕੇ ਦਵਾਈਆਂ ਲੈ ਦਿਓ, ਇਹਦੇ ਪੁੱਤ ਨੂੰ ਦਵਾਈਆਂ ਲੈ ਦਿਓ, ਦੇਖੋ ਰੱਬ ਤੁਹਾਡਾ ਕੰਮ ਆਪੇ ਹੀ ਬਣਾ ਦੇਗਾ। ਕਿਉਂ? ਕਿਉਂਕਿ ਤੁਸੀਂ ਉਹਦੇ ਬੱਚੇ ਦੀ ਮਦਦ ਕਰ ਰਹੇ ਹੋ। ਪਰ ਜੇ ਇਹੀ ਤੁਸੀਂ ਜਾ ਕੇ ਡਰਦੇ ਮਾਰੇ ਮੱਥੇ ਟੇਕਣੇ ਨੇ, ਬਾਬਿਆਂ ਦੇ ਜਾ ਕੇ ਚੜਾਵੇ ਚੜਾਣੇ ਨੇ, ਉਹ ਵੀ ਬਾਬੇ ਉੱਤੋਂ ਅਨਪੜ੍ਹ ਬਾਬੇ, ਉਹਨਾਂ ਨੂੰ ਆਪ ਨੂੰ ਪੁੱਛੋ ਕਿ ਜਿਹੜੇ ਤੁਸੀਂ ਵੀਜ਼ੇ ਵੰਡਦੇ ਫਿਰਦੇ ਹੋ, ਤੁਹਾਡੇ ਲੱਗੇ ਹੋਏ ਵੀਜ਼ੇ ਸਾਰੀ ਕੰਟਰੀਆਂ ਦੇ? ਕੋਈ ਵੀ ਇਹ ਧੰਦਾ ਕਰ ਰਿਹਾ, ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦੱਸੀ, ਮੇਰੇ ਕੋਲ ਰੋਜ਼ 50 ਬੰਦੇ ਆਉਂਦੇ ਨੇ, 50 ਚੋਂ ਵਿੱਚੋਂ 4 ਕਹਿੰਦੇ ਨੇ ਮੈਨੂੰ ਕਿ ਸਾਡੇ ਸਿਰ ਤੇ ਹੱਥ ਰੱਖ ਦਿਓ ਅਸੀਂ ਠੀਕ ਹੋ ਜਾਵਾਂਗੇ। ਮੈਂ ਅੱਜ ਤੱਕ ਨਹੀਂ ਕਿਸੇ ਸਿਰ ਤੇ ਹੱਥ ਰੱਖਿਆ।
ਮੇਰੇ ਕੋਲ, ਯਕੀਨ ਮੰਨਿਓ, ਵੀਡੀਓ ਦੇ ਵਿੱਚ ਮੇਰੇ ਕੋਲ ਲੋਕ ਇੱਥੇ ਆ ਮੈਨੂੰ ਕਹਿੰਦੇ ਨੇ ਕਿ ਮੇਰੇ ਸਿਰ ਤੇ ਹੱਥ ਰੱਖ ਦਿਓ, ਦਵਾਈ ਦੀ ਲੋੜ ਨਹੀਂ, ਮੈਂ ਠੀਕ ਹੋ ਜਾਊਂਗਾ। ਹੁਣ ਜੇ ਮੈਂ ਇੱਥੇ ਹੱਥ ਰੱਖਣੇ ਸਿਰ ਤੇ ਸ਼ੁਰੂ ਕਰਦਾ ਤੇ 10 ਦਿਨ ਬਾਅਦ ਮੇਰੀ ਟੀਮ ਕਵੇ ਕਿ ਲਓ ਜੀ, ਅਨਮੋਲ ਬਾਬਾ ਜੀ ਨੇ ਸਿਰ ਤੇ ਹੱਥ ਰੱਖਿਆ ਸੀ, ਮਰੀਜ਼ ਠੀਕ ਹੋ ਗਿਆ, ਤੇ ਹੋ ਗਿਆ ਮੇਰਾ ਧੰਦਾ ਸ਼ੁਰੂ। ਫਿਰ ਤਾਂ ਆਂਦੇ ਹੀ ਮੇਰੇ ਪੈਰਾਂ 'ਚ ਪੈਣਗੇ। ਇਸ ਤੋਂ ਬਚੋ, ਬਚੋ, ਇਹ ਤੁਹਾਡੇ ਘਰ ਖਾਲੀ ਕਰ ਦੇਣਗੇ। ਜਿਹੜੇ ਆ Fake ਅੱਜ ਕੱਲ੍ਹ ਸਮਾਜ ਦੇ ਵਿੱਚ ਰੱਬ ਦੇ ਨਾਮ ਤੇ ਧੰਦਾ ਹੋ ਰਿਹਾ, ਇਹਨਾਂ ਤੋਂ ਬਚੋ। ਬਹੁਤ ਬਹੁਤ ਧੰਨਵਾਦ। ਅੱਜ ਸੋਨੂ ਭਾਜੀ ਕਰਕੇ ਵੀਡੀਓ ਇੰਨੀ ਲੰਬੀ ਹੋ ਗਈ। ਬਾਕੀ ਤੁਸੀਂ ਸੇਵਾ ਕਰਨ ਆਏ ਹੋ ਜੀ? ਤੁਸੀਂ ਪਹਿਲਾਂ ਵੀ ਆਏ ਹੋਏ ਨਾ? ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ, ਬਹੁਤ। ਬੈਠੋ, 5 ਮਿੰਟ ਬੈਠੋ, ਮੈਂ ਲਗਵਾਤਾ ਹੂੰ, ਬੈਠੋ, ਬੈਠ ਜਾਓ ਬ੍ਰਦਰ, ਬੈਠ ਜਾਓ, ਬੈਠ ਜਾਓ ਭੈਣੇ। ਤਾਂ ਐਦਾਂ ਵੀ ਫ੍ਰੀ ਦਾ ਗਿਆਨ ਸੁਣਨ ਵਾਸਤੇ ਵੀ ਆ ਜਾਇਆ ਕਰੋ। ਲਾਈਵ ਸੈਸ਼ਨ ਮੈਂ ਕਰਦਾ 1 ਟੂ 1। ਤੁਸੀਂ ਕਿਸੇ ਨੇ ਕੋਈ ਪੁੱਛਣਾ ਤਾਂ ਨਹੀਂ ਮੇਰੇ ਕੋਲ? ਵੀਡੀਓ ਲਾਈਵ ਹੀ ਚੱਲ ਰਹੀ ਹੈ। ਜੇ ਕੋਈ ਸਵਾਲ ਹੋਵੇ ਮਨ ਦੇ ਵਿੱਚ, ਕਈ ਵਾਰ ਹੁੰਦਾ ਨਾ ਕਿ ਮੈਂ ਲਾਈਵ ਹੀ ਸਵਾਲ ਪੁੱਛਣਾ ਤੇ ਮੈਂ ਲਾਈਵ ਹੀ ਜਵਾਬ ਦੇਣਾ, ਪੁੱਛ ਸਕਦੇ ਹੋ। ਹੈ ਆਂਟੀ ਜੀ?
ਸਾਨੂੰ ਬਹੁਤ ਵਧੀਆ ਲੱਗਦਾ ਜੋ ਵੀ ਤੁਸੀਂ
ਠੀਕ ਬੋਲਦਾ ਮੈਂ? ਚਲੋ, ਤੁਹਾਡਾ ਆਸ਼ੀਰਵਾਦ ਹੈ ਜੀ।
ਸੇਵਾ ਕਰਦੇ ਪਏ, ਮਨੁੱਖਤਾ ਦੀ ਸੇਵਾ ਹੀ ਹੈ।
ਵਾਹਿਗੁਰੂ, ਵਾਹਿਗੁਰੂ, ਤੁਹਾਡਾ ਆਸ਼ੀਰਵਾਦ ਹੈ।
ਵੱਡੀ ਕੋਈ ਸੇਵਾ।
ਇਹ ਪ੍ਰਭੂ ਰਾਮ ਦੀ, ਬਾਬੇ ਨਾਨਕ ਦੀ ਕਿਰਪਾ ਹੈ ਜੀ, ਚੁਣਿਆ ਉਹਨੇ ਸਾਨੂੰ।
ਡਾਕਟਰਾਂ ਨੂੰ ਤੁਸੀਂ ਐਨ ਝਾੜਤਾ।
ਡਾਕਟਰਾਂ ਨੂੰ ਝਾੜਤਾ ਹੈ, ਡਾਕਟਰ ਮਗਰ ਵੀ ਪੈ ਜਾਂਦੇ ਆਂਟੀ। ਡਾਕਟਰ ਸਾਰੇ ਗਲਤ ਨਹੀਂ ਹੈਗੇ, ਪਰ ਕੁਝ ਡਾਕਟਰਾਂ ਕਰਕੇ ਸਾਰੇ ਬਦਨਾਮ ਹੋ ਜਾਂਦੇ। ਚੰਗੇ ਡਾਕਟਰ ਵੀ ਬੜੇ ਨੇ। ਤੁਹਾਡੇ ਸਾਹਮਣੇ ਹੁਣ ਦੇਖੋ, ਮੈਂ ਵੀਡੀਓ ਲਾਈਵ ਚਲਾਈ ਹੋਈ ਹੈ। ਮੈਂ ਸਾਰਿਆਂ ਨੂੰ ਕਹਿੰਦਾ, ਮੈਨੂੰ ਕੋਈ ਪੁੱਛਣਾ ਪੁੱਛ ਲਓ, ਕੋਈ ਡਰ ਨਹੀਂ। ਕੋਈ ਮੈਂ ਕੈਮਰਾ, ਕੋਈ ਮੈਂ ਪਰਚੀ ਪੜ੍ਹ ਕੇ ਨਹੀਂ ਬੋਲਦਾ, ਜੋ ਦਿਲ ਚ ਆਂਦਾ ਬੋਲ ਦੇਣਾ। ਬੜਾ ਮੋਹਾਲੀ ਤੋਂ ਆਏ ਸਪੈਸ਼ਲ? ਚਲੋ, ਮੇਰਾ ਬੋਲਣਾ ਸਫਲ ਹੋ ਗਿਆ। ਧੰਨਵਾਦ, ਧੰਨਵਾਦ, ਧੰਨਵਾਦ। ਬੜਾ ਧੰਨਵਾਦ, ਬਹੁਤ ਧੰਨਵਾਦ। ਅੱਛਾ, ਅੱਛਾ, ਮੈਂ ਲਵਾਨਾ ਸੇਵਾ, 5-7 ਮਿੰਟ ਲਵਾਨਾ। ਬਹੁਤ ਧੰਨਵਾਦ। ਬਹੁਤ ਯੂਥ ਹੈ, ਮੈਂ ਰਿਕੁਐਸਟ ਕਰਨਾ ਚਾਹੁੰਦਾ ਵੀਡੀਓ ਰਾਹੀਂ ਕਿ ਜਰੂਰ ਤੁਸੀਂ ਵੀ ਆਪਣੇ ਕਮੈਂਟ, ਕੀਮਤੀ ਵਿਚਾਰ ਕਮੈਂਟ ਕਰਕੇ ਜਰੂਰ ਦੱਸਿਓ। ਆਇਆ ਕਰੋ ਇੱਥੇ ਮਾਡਲ ਟਾਊਨ। ਦੇਖੋ, ਭੈਣਾਂ ਵੀ ਸਾਡੇ ਕੋਲ ਸੇਵਾ ਕਰਦੀਆਂ ਨੇ, ਜਿਹੜੀਆਂ ਤਿੰਨ ਆਈਆਂ ਹੋਈਆਂ ਨੇ। ਆਹ ਟੀਮ ਹੈ, ਪ੍ਰਿਯੂ ਵੀਰਾ ਹੈ, ਜੌਨੀ ਵੀਰਾ ਹੈ, ਸਾਗਰ ਵੀਰਾ ਹੈ, ਸਚਿਨ ਵੀਰਾ ਹੈ, ਮੰਥਨ ਵੀਰਾ ਹੈ, ਅਨਮੋਲ ਵੀਰਾ ਹੈ, ਮੇਰਾ ਭਰਾ ਅੰਸ਼ ਵੀਰਾ ਹੈ। ਇਹ ਸਾਰੀ ਟੀਮ ਹੈ ਜਿਹੜੀ ਐਜ਼ ਅ ਵਲੰਟੀਅਰ ਇੱਥੇ ਸੇਵਾ ਕਰਦੀ ਹੈ। ਆਇਆ ਕਰੋ, ਬੜਾ ਸੌਖਾ ਮੈਨੂੰ ਮਿਲਣਾ। ਉਹ ਗੱਲ ਅਲੱਗ ਹੈ, ਜਿਹੜੇ ਬੰਦੇ ਨੂੰ ਮਿਲਣਾ ਸੌਖਾ ਹੋਵੇ, ਉਹਦੀ ਕਦਰ ਨਹੀਂ ਹੁੰਦੀ ਇੰਨੀ। ਪਰ ਫਿਰ ਵੀ ਚਲੋ, ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਹਾਡੇ ਆਲੇ ਦੁਆਲੇ ਜੇ ਕਿਸੇ ਮਰੀਜ਼ ਨੂੰ, ਕੋਈ ਲੋੜਵੰਦ ਨੂੰ ਲੋੜ ਹੈ, ਸਾਡੇ ਤੱਕ ਸੇਵਾ ਜ਼ਰੂਰ ਪਹੁੰਚਾਓ, ਸਾਡੇ ਤੱਕ, ਸਾਨੂੰ ਦੱਸੋ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ। ਰਾਮ ਰਾਮ ਜੀ।